ਇਹ ਸ਼ੌਰਤ ਦੀ ਬਾੜੀ ਦਾ ਸਜਣਾ ਡੱਗ ਹੀ ਪੈਣੀ ਹੈ ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਹੈ ਜਸ ਵਾਹ ਸੋਕਾ ਕੀਤਾ ਸਾਹਾਂ ਦਾ ਸੋਕਾ ਕੀਤਾ ਸਾਹਾਂ ਦਾ ਸਫ਼ਰ ਦਾ ਤੇਆ ਸ਼ੁਕਰ ਦਾ ਤੇਆ ਤੇਰਾ ਸ਼ੁਕਰ ਦਾ ਤੇ ਆ ਸ਼ੁਕਰ ਦਾ ਤੇ ਆ ਤੇਰਾ ਸ਼ੁਕਰ ਦਾ ਤੇ ਆ ਇਹ ਸ਼ੌਰਤ ਦੀ ਬੋੜੀ ਨਾ ਸਜਣਾ ਡੱਗ ਹੀ ਪੈਣੀ ਹੈ ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਹੈ ਜਸ ਵੰਤ ਆਸੋ ਕਾ ਕੀਤਾ ਸਾਹਾਂ ਦਾ ਸੌਖਾ ਕੀਤਾ ਸਾਹਾਂ ਦਾ ਸਫ਼ਰ ਦਾ ਤੇ ਆ ਸ਼ੁਕਰ ਦਾ ਤੇ ਆ ਤੇਰਾ ਸ਼ੁਕਰ ਦਾ ਤੇ ਆ ਸ਼ੁਕਰ ਦਾ ਤੇ ਆ ਤੇਰਾ ਸ਼ੁਕਰ ਦਾ ਤੇ ਆ ਇਹ ਸ਼ੌਰਤ ਦੀ ਬੋਡੀ ਨਾ ਸਜਣਾ ਡੱਗ ਹੀ ਪਹਿਣੀ ਹੈ ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ ਜਸ ਵਾਹ ਸੋਕਾ ਕੀਤਾ ਸਾਂਹਾਂ ਦਾ ਸੋਕਾ ਕੀਤਾ ਸਾਂਹਾਂ ਦਾ ਸਫ਼ਰ ਦਾ ਤੇਆ ਸ਼ੁਕਰ ਦਾ ਤੇਆ ਤੇਰਾ ਵਾਹ ਸ਼ੁਕਰ ਦਾ ਤੇਆ ਸ਼ੁਕਰ ਦਾ ਤੇਆ ਤੇਰਾ ਸ਼ੁਕਰ ਦਾ ਧਿਆ ਇਹ ਸ਼ੌਰਤ ਦੀ ਬਾੜੀ ਦਾ ਸੱਜਣਾ ਡੱਗ ਹੀ ਪੈਣੀ ਹੈ ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਏ ਜਸ ਵੰਦ ਆਸੋ ਕਾਕੀਤਾ ਸਾਹਾਂ ਦਾ ਸੋਕਾ ਕੀਤਾ ਸਾਹਾਂ ਦਾ ਸਫ਼ਰ ਦਾ ਧਿਆ ਸ਼ੁਕਰ ਦਾ ਧਿਆ ਤੇਰਾ ਸ਼ੁਕਰ ਦਾ ਧਿਆ ਸ਼ੁਕਰ ਦਾ ਧਿਆ ਤੇਰਾ ਸ਼ੁਕਰ ਦਾ ਧਿਆ ਇਹ ਸ਼ੌਰਤ ਦੀ ਬਾੜੀ ਦਾ ਸੱਜਣਾ ਡੱਗ ਹੀ ਪੈਣੀ ਹੈ ਇਹ ਪੈਸੇ ਦੀ ਦੌੜ ਤਾਂ ਗਿੱਲਾ ਚੱਲਦੀ ਰਹਿਣੀ ਹੈ ਸੋਕਾ ਕੀਤਾ ਸਾਹਾਂ ਦਾ ਸੋਕਾ ਕੀਤਾ ਸਾਹਾਂ ਦਾ ਸਫ਼ਰ ਦਾ ਤੇਆ ਸ਼ੁਕਰ ਦਾ ਤੇਆ ਤੇਰਾ ਸ਼ੁਕਰ ਦਾ ਤੇਆ ਸ਼ੁਕਰ ਦਾ ਤੇਆ ਤੇਰਾ ਸ਼ੁਕਰ ਦਾ ਤੇਆ